ਨਹੀਂ, ਅਸੀਂ ਤਾਂ ਪਹਿਲੇ ਹੀ ਅਸੀਂ ਤਾਂ ਪਹਿਲਾਂ ਸਾਨੂੰ ਤਾਂ ਕੱਢਿਆ ਗਿਆ ਸੀ। ਅਸੀਂ ਤਾਂ ਅਕਾਲੀ ਜੰਮਿਆ, ਅਕਾਲੀ ਰਹਿਣਾ, ਅਕਾਲੀ ਰਹਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ। ਲੇਕਿਨ ਸਾਨੂੰ ਦੁੱਖ ਇਹ ਗੱਲ ਦਾ ਵੀ ਜਿਹੜੀ ਕਾਬਜ਼ ਧੜਾ ਹੈ ਉਹ ਅਜੇ ਵੀ ਉਹ ਨਾ ਕਰੇ। ਅਸੀਂ ਕੁਝ ਬੇਨਤੀ ਕਰਦੇ ਹਾਂ ਵੀ ਉਹ 'ਤੇ ਠੀਕ ਰਹਿ ਜਾਏ, ਜੋ ਉਹਨਾਂ ਦਾ ਹੁਕਮ ਹੈ ਉਹਦੇ ਮੁਤਾਬਕ ਚੱਲਿਆ ਜਾਏ।
ਮੈਕੈਨਿਜ਼ਮ ਕੀ ਬਣੂਗਾ? ਉਹਨਾਂ ਨੇ ਤਾਂ ਕਿਹਾ ਕਮੇਟੀ ਬਣਾਤੀ ਕਿ ਨਵੀਂ ਮੈਂਬਰਸ਼ਿਪ ਹੋਵੇ ਤੇ ਉਸ ਤੋਂ ਬਾਅਦ ਨਵਾਂ ਪ੍ਰਧਾਨ ਚੁਣਿਆ ਜਾਵੇ। ਜੇ ਫਿਰ ਪ੍ਰਧਾਨ ਸੁਖਬੀਰ ਬਾਦਲ ਚੁਣੇ ਜਾਂਦੇ ਨੇ, ਫਿਰ ਤੁਸੀਂ ਨਾਲ ਲੱਗੋਗੇ ਜਾਂ
ਹੁਣ ਇਹ ਦੁੱਖ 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 ਦੀ ਗੱਲ ਹੈ ਜੀ। ਇਹ ਇਹ ਹੁਣ ਤਿੰਨ ਦਿਨਾਂ ਦਾ ਉਹਨਾਂ ਨੇ ਨੋਟਿਸ ਦਿੱਤਾ ਸੀ ਕਿ ਤਿੰਨ ਦਿਨ ਦੇ ਅੰਦਰ ਦੇ ਦਿਓ। ਹੁਣ ਮੈਂ ਇਹਦੇ ਬਾਰੇ ਕੁਛ ਨਹੀਂ ਕਹਿਣਾ, ਕਿਉਂਕਿ ਮੈਂ ਹੈਰਾਨ ਹਾਂ ਕਿ ਭੁੰਦਰ ਸਾਹਿਬ ਨੇ ਇੱਕੋ ਗੱਲ ਕਹੀ ਕਿ ਕਿਸੇ ਤੁਹਾਡੇ ਵਰਗੇ ਦੋਸਤ ਨੇ ਪੁੱਛਿਆ ਕਿ ਉੱਧਰੋਂ ਆਇਆ ਸੀ। ਮੈਂ ਹੈਰਾਨ ਹਾਂ, ਉਹਨੇ ਕਿਹਾ ਹਾਂ ਤੁਸੀਂ ਜਾਣਦੇ ਹੀ ਹੋ, ਜਿਵੇਂ ਉਹਨਾਂ ਦਾ ਹੰਗਾਰਾ ਹੁੰਦਾ ਕਿ ਮੈਂ ਹੀ ਮੇਰੇ ਵੱਲੋਂ ਹੀ ਕੋਈ ਗਿਆ ਸੀ, ਹਾਲਾਂਕਿ ਮੇਰੇ ਬੰਦੇ ਨੇ ਫੜਿਆ ਸੀ। ਆ ਬੈਠੇ ਸਾਹਮਣੇ ਤੁਹਾਡੇ, ਇਹਦੇ ਫੋਟੋਆਂ ਵੀ ਨੇ, ਇਹਨੇ ਜੱਫਾ ਪਾਇਆ, ਇਹਨੇ ਸਾਰਾ ਕੁਝ ਕੀਤਾ। ਕੱਲ੍ਹ ਸੁਖਬੀਰ ਦਾ ਜੋ ਆਇਆ ਤੇ ਇਹ ਤੁਹਾਡੇ ਨਾਲ ਗੱਲ ਕਰ ਲੈਂਦੇ, ਮੈਂ ਤਾਂ ਉਸ ਨਹੀਂ ਕਹਿਣਾ, ਮੈਂ ਹੁਕਮ ਜਾ ਰਿਹਾ ਸੀ।
ਅਕਾਲੀ ਦਲ ਦਾ ਕੀ ਭਵਿੱਖ ਦੇਖਦੇ ਹੋ ਪੰਜਾਬ ਦੇ ਵਿੱਚ? ਕੋਈ ਹੈ ਭਵਿੱਖ ਹੁਣ?
ਜੇ ਇਕੱਠੇ ਹੋ ਜਾਣ ਤਾਂ ਭਵਿੱਖ ਤਾਂ ਪੂਰਾ ਹੈ, ਕਿਉਂਕਿ ਲੋਕੀ ਇਹ ਚਾਹੁੰਦੇ ਨੇ ਵੀ ਰੀਜਨਲ ਪਾਰਟੀ ਦੇ ਤੌਰ ਤੇ ਵੀ, ਪੰਥਕ ਪਾਰਟੀ ਦੇ ਤੌਰ ਤੇ ਵੀ ਇਹ ਇੱਕ ਧਿਰ ਬਣ ਕੇ ਚੱਲ ਸਕਦੀ ਹੈ।
ਨਵੀਂ ਮੈਂਬਰਸ਼ਿਪ ਤੋਂ ਬਾਅਦ ਜਿਹੜਾ ਵੀ ਪ੍ਰਧਾਨ ਬਣਦਾ ਉਹਦੀ ਐਕਸੈਪਟੈਂਸ ਹੋਊਗੀ?
ਹਾਂਜੀ, ਉਹਦੀ ਐਕਸੈਪਟੈਂਸ ਤਾਂ ਹਮੇਸ਼ਾ ਹੀ ਹੋਈ ਹੈ। ਕੋਈ ਵੀ ਕੋਈ ਵਕਤ ਵੀ ਆਇਆ ਹੈ ਜਦੋਂ ਜਦੋਂ ਨਵਾਂ ਪ੍ਰਧਾਨ ਚੁਣ ਲਿਆ ਕੋਈ, ਉਹਨੂੰ ਮੰਨ ਲਿਆ ਗਿਆ।
ਨਹੀਂ, ਹਾਈਪੋਥੈਟੀਕਲ ਕੁਐਸਚਨ ਹੈ ਮੇਰਾ। ਹਾਲਾਂਕਿ ਮੰਨ ਲਓ ਵੀ ਸੁਖਬੀਰ ਬਾਦਲ ਨੂੰ ਦੁਬਾਰਾ ਜਿਹੜਾ ਚੁਣ ਲਿਆ ਜਾਂਦਾ, ਫਿਰ ਉਹਦੀ ਐਕਸੈਪਟੈਂਸ ਹੋਏਗੀ?
ਉਹ ਨਹੀਂ, ਉਹ ਉਹ ਕਿਉਂ ਨਹੀਂ ਹੋਏਗੀ ਜੀ? ਜਦੋਂ ਕੋਈ ਚੁਣਿਆ ਗਿਆ ਉਹਦੀ ਹੋਏਗੀ। ਗੱਲ ਤਾਂ ਇਹ ਵੀ ਚੁਣਿਆ ਜਾਵੇ, ਨਵੀਂ ਨਵੀਂ ਜਿਹੜੀ ਹੈਗੀ, ਤੇ ਅਸੀਂ ਤਾਂ ਚਾਹੁੰਦੇ ਕਿ ਨਵੀਂ ਜਨਰੇਸ਼ਨ ਦੇ ਹੱਥ 'ਚ ਆਵੇ।
ਹੂੰ ਲੱਗਦਾ ਕਿ ਹਾਈ ਟਾਈਮ ਹੈ ਹੁਣ ਇਕੱਠੇ ਹੋਣ ਦੀ ਲੋੜ ਹੈ ਸਾਰਿਆਂ ਨੂੰ ਜੀ ਪੰਜਾਬ ਨੂੰ ਬਚਾਉਣਾ।
ਇਹ ਤਾਂ ਕੁਦਰਤੀ ਹੈ, ਇਹ ਤਾਂ ਸਾਰੇ ਚਾਹੁੰਦੇ ਹੀ ਆ ਵੀ ਇਕੱਠੇ ਹੋਏ, ਤੇ ਲੋਕ ਵੀ ਚਾਹੁੰਦੇ, ਲੋਕਾਂ ਦੇ ਮਨ ਵਿੱਚ ਹੈ। ਬਾਹਰ ਵੀ ਜਿੰਨੀ ਦੁਨੀਆ ਬੈਠੀ ਹੋਈ ਇਹ ਕਹਿੰਦੇ ਵੀ ਭਾਈ ਇਕੱਠੇ ਹੋ ਕੇ।
ਜੀ। ਲਾਅ ਐਂਡ ਆਰਡਰ ਬਾਰੇ ਕੀ ਕਹੋਗੇ? ਗੋਲੀ ਦਰਬਾਰ ਸਾਹਿਬ ਤੇ ਜਿਵੇਂ ਤੁਸੀਂ ਵੀ ਕਿਹਾ ਚੱਲੀ ਹੈ ਪੂਰੇ ਪੰਜਾਬ
ਦੇਖੋ, ਮੈਂ ਤਾਂ ਖੁਦ ਹੈਰਾਨ ਹਾਂ ਕਿ ਇਹ ਜਿਹੀ ਪਵਿੱਤਰ ਜਗ੍ਹਾ ਤੇ ਕਿਸੇ ਤੇ ਗੋਲੀ ਚਲਾਉਣੀ ਤੋਂ ਮਾੜੀ ਕੋਈ ਗੱਲ ਹੋ ਨਹੀਂ ਸਕਦੀ। ਇਸੇ ਕਰਕੇ ਸਾਡੇ ਬੰਦੇ ਨੇ ਜੱਫਾ ਪਾਇਆ, ਇਹਨੇ ਰੋਕਿਆ, ਇਹਨੇ ਸਾਰਾ ਕੁਝ ਕੀਤਾ।
ਜੀ। ਸੀਪੀ ਜਿਹੜੇ ਹੈਗੇ ਨੇ ਅੰਮ੍ਰਿਤਸਰ ਦੇ, ਉਹ ਕਹਿੰਦੇ ਕਿ ਇਹ ਇੱਕ ਸਿੰਪਥੀ ਗੇਨ ਕਰਨ ਦੇ ਲਈ ਸੁਖਬੀਰ ਬਾਦਲ।
ਇਹ ਤਾਂ ਹੁਣ ਉਹਨਾਂ ਨੇ, ਅਸੀਂ ਤਾਂ ਮੈਂ ਅੱਜ ਦਿੱਤਾ ਹੈ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਸਹੀ ਢੰਗ ਨਾਲ ਵੀ ਕੀ ਅਸਲ ਕੌਣ ਜ਼ਿੰਮੇਵਾਰ ਹੈ ਇਹਦਾ।
ਜੀ ਹੂੰ ਤੁਹਾਨੂੰ ਲੱਗਦਾ ਕਿ ਇਹ ਪੱਖ ਹੋ ਸਕਦਾ ਕਿ ਇਹ ਸਿਰਫ
ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਸ ਬਾਰੇ, ਨਹੀਂ ਮੈਂ ਕਹਿਣਾ, ਕਿਉਂਕਿ ਪੁਲਿਸ ਨੇ ਆਪਣਾ ਵਿਊ ਦੇਣਾ, ਉਹਨਾਂ ਨੇ ਆਪਦੀ ਦੇ ਕਰਨੀ ਹੈ, ਦੂਸਰੇ ਨੇ ਆਪਣਾ ਵਿਊ ਦੇਣਾ, ਲੇਕਿਨ ਅਸੀਂ ਤਾਂ ਅਕਾਲ ਤਖਤ ਦਾ ਹੁਕਮ ਮੰਨਣਾ।
ਪਰ ਅ, ਇੱਕ ਇੰਨੀ ਛੇਤੀ ਵਿਦਆਊਟ ਇਨਵੈਸਟੀਗੇਸ਼ਨ ਇਸ ਤਰ੍ਹਾਂ ਦਾ ਬਿਆਨ ਦੇ ਦੇਣਾ ਜਿਹੜੇ ਵਿਅਕਤੀ।
ਬੜੀ ਮਾੜੀ ਗੱਲ ਹੈ ਜੀ, ਉਹਨਾਂ ਨੂੰ ਪੂਰੀ ਇਨਵੈਸਟੀਗੇਟ ਕਰਕੇ ਕਰਨਾ ਚਾਹੀਦਾ ਸੀ।